ਨਿਰੰਕਾਰੀ ਭਾਈਚਾਰੇ ਦੇ ਮੁਖੀ ਬਾਬਾ ਹਰਦੇਵ ਸਿੰਘ ਦਾ ਮ੍ਰਿਤਕ ਸਰੀਰ ਦਿੱਲੀ ਪਹੁੰਚ ਚੁੱਕਿਆ ਹੈ। ਅੱਜ ਸ਼ਾਮ ਤੱਕ ਉਹਨਾਂ ਦੀ ਦੇਹ ਅੰਤਿਮ ਦਰਸ਼ਨਾਂ ਲਈ ਦਿੱਲੀ ਦੀ ਨਿਰੰਕਾਰੀ ਕਲੋਨੀ 'ਚ ਰੱਖੀ ਗਈ ਹੈ। ਬੁੱਧਵਾਰ ਨੂੰ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ। ਤਸਵੀਰਾਂ ਦਿੱਲੀ ਤੋਂ ਨੇ, ਜਿੱਥੇ ਬਾਬਾ ਹਰਦੇਵ ਸਿੰਘ ਦੇ ਆਖਰੀ ਦਰਸ਼ਨਾਂ ਲਈ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ। ਨਿਰੰਕਾਰੀ ਭਾਈਚਾਰੇ ਦੇ ਲੋਕ ਬਾਬਾ ਹਰਦੇਵ ਸਿੰਘ ਦੀ ਇੱਕ ਝਲਕ ਲੈਣ ਲਈ ਪਹੁੰਚ ਰਹੇ ਨੇ। ਬਾਬਾ ਹਰਦੇਵ ਸਿੰਘ ਦੇ ਅਕਾਲ ਚਲਾਣੇ ਖਬਰ ਪਹੁੰਚਦਿਆਂ ਹੀ ਭਾਈਚਾਰੇ 'ਚ ਸੋਗ ਦਾ ਮਾਹੌਲ ਹੈ। ਕੈਨੇਡਾ ਦੇ ਮੌਂਟਰੀਅਲ ਸ਼ਹਿਰ 'ਚ ਵਾਪਰੇ ਸੜਕ ਹਾਦਸੇ 'ਚ ਬਾਬਾ ਹਰਦੇਵ ਸਿੰਘ ਅਤੇ ਉਹਨਾਂ ਦੇ ਜਵਾਈ ਅਵਨੀਤ ਸੇਤੀਆ ਦੀ ਮੌਤ ਹੋ ਗਈ ਸੀ। ਤੇਰਾਂ ਮਈ ਨੂੰ ਭਾਰਤੀ ਸਮੇਂ ਮੁਤਾਬਕ ਸਵੇਰ ਪੰਜ ਵਜੇ ਹਾਦਸਾ ਵਾਪਰਿਆ ਸੀ। ਕਾਰ ਦਾ ਟਾਇਰ ਫਟਣ ਕਾਰਨ ਭਿਆਨਕ ਦੁਰਘਟਨਾ ਹੋਈ। ਬਾਬਾ ਹਰਦੇਵ ਸਿੰਘ ਦਾ ਦੇਹਾਂਤ ਹੋ ਗਿਆ। ਕੁਝ ਹੀ ਸਮੇਂ ਬਾਅਦ ਉਹਨਾਂ ਦੇ ਜਵਾਈ ਅਵਨੀਤ ਸੇਤੀਆ ਦੀ ਵੀ ਮੌਤ ਦੀ ਖਬਰ ਆ ਗਈ। ਅਵਨੀਤ ਦੇ ਵਿਆਹ ਨੂੰ ਹਲੇ ਇੱਕ ਸਾਲ ਵੀ ਪੂਰਾ ਨਹੀਂ ਹੋਇਆ ਸੀ। ਹਾਦਸੇ ਵੇਲੇ ਬਾਬਾ ਹਰਦੇਵ ਸਿੰਘ ਨਾਲ ਗੱਡੀ 'ਚ ਅਵਨੀਤ ਤੋਂ ਇਲਾਵਾ ਉਹਨਾਂ ਦਾ ਦੂਸਰਾ ਜਵਾਈ ਸੰਦੀਪ ਵੀ ਸੀ, ਜੋ ਕਿ ਗੱਡੀ ਚਲਾ ਰਿਹਾ ਸੀ। ਸੰਦੀਪ ਦੇ ਨਾਲ ਅਗਲੀ ਸੀਟ ਤੇ ਵਿਵੇਕ ਸ਼ਰਮਾ ਨਾਮੀ ਸ਼ਖਸ ਸੀ। ਅਗਲੀਆਂ ਸੀਟਾਂ ਤੇ ਬੈਠੇ ਇਹ ਦੋਨੋਂ ਏਅਰਬੈਗ ਖੁੱਲ੍ਹਣ ਕਾਰਨ ਬਚ ਗਏ। ਬਾਬਾ ਹਰਦੇਵ ਸਿੰਘ ਆਪਣੀ ਪਤਨੀ ਦੇ ਕੈਂਸਰ ਦੇ ਇਲਾਜ ਲਈ ਕੈਨੇਡਾ 'ਚ ਗਏ ਸੀ। ਬਾਬਾ ਹਰਦੇਵ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਸਵਾਲ ਇਹੀ ਹੈ ਕਿ ਹੁਣ ਨਿਰੰਕਾਰੀ ਭਾਈਚਾਰੇ ਦਾ ਅਗਲਾ ਮੁਖੀ ਕੌਣ ਹੋਏਗਾ।